ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਚੱਲ ਰਹੇ ਹਾਂ ਬਾਜਾਖਾਨਾ ਬਰਨਾਲਾ ਰੋਡ ਤੇ। ਇਹ ਭਗਤੇ ਭਾਈ ਜਿੱਥੇ ਪੁਲਿਸ ਚੌਂਕੀ ਹੈ, ਉੱਥੋਂ ਚੱਲੇ ਹਾਂ ਆਪਾਂ। ਉੱਥੋਂ ਠੀਕ 100 ਮੀਟਰ ਤੇ ਬਰਨਾਲਾ ਰੋਡ ਤੇ ਕੁਝ ਦਿਨ ਪਹਿਲਾਂ ਇੱਕ ਕਿਸੇ ਨੇ ਪੈਪ ਪਾਈ ਹੈ ਸੜਕ ਪੱਟ ਕੇ ਮੇਨ ਹਾਈਵੇ ਨੂੰ। ਠੀਕ ਹੈ ਜੀ, ਉਹ ਇਹ ਨਹੀਂ ਪਤਾ ਵੀ ਸਰਕਾਰੀ ਕੰਮ ਦੀ ਹੈ ਜਾਂ ਪ੍ਰਾਈਵੇਟ ਕੰਮ ਦੀ ਹੈ, ਇਹ ਨਹੀਂ ਕਿਹਾ ਜਾ ਸਕਦਾ। ਆਹ ਦੇਖੋ, ਤੁਸੀਂ ਗੱਡੀ ਦੇਖੀ ਹੋਣੀ ਉੱਥੋਂ ਹੀ ਲੰਘਦੀ। ਇਹ ਸੜਕ ਦੇ ਉੱਤੇ ਖੱਡੇ ਨੇ ਜੀ, ਇਹ ਖੱਡੇ ਹੈ, ਠੀਕ ਹੈ ਜੀ, ਤੇ ਘੜੱਪ ਦੇਣੇ ਗੱਡੀ ਵੱਜਦੀ ਹੈ। ਕਈ ਵਾਰੀ ਸਹਿ ਸੁਭਾਅ ਕਿਸੇ ਨੇ ਬ੍ਰੇਕ ਮਾਰਤੇ ਤਾਂ ਇੱਥੇ ਐਕਸੀਡੈਂਟ ਹੋਣ ਦੇ ਪੂਰੇ ਪੂਰੇ ਖਦਸ਼ੇ ਨੇ ਜੀ। ਆਹ ਦੇਖੋ, ਆਹ ਖੱਡਾ ਹੈ। ਹੁਣ ਤੁਸੀਂ ਦੇਖ ਰਹੇ ਹੋਵੋਗੇ ਵੀ ਇਹਦੇ ਬਾਰੇ ਹੁਣ ਕੀ ਕਿਹਾ ਜਾ ਸਕਦਾ ਹੈ, ਕਿਉਂਕਿ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜਾਂ ਜਿਹਨੇ ਪੈਪ ਪੱਟ ਕੇ ਪਾਈ ਆ ਉਹ ਹੈ। ਇਹਦੇ ਬਾਰੇ ਹੁਣ ਤੁਸੀਂ ਦੱਸਣਾ ਹੈ, ਠੀਕ ਹੈ ਜੀ। ਤੇ ਇਹਦੇ ਪ੍ਰਤੀ ਧਿਆਨ ਦੇਵੇ ਪ੍ਰਸ਼ਾਸਨ ਕਿ ਇਹ ਕੀ ਚੱਕਰ ਹੈ, ਠੀਕ ਹੈ ਨਾ। ਕਿਸੇ ਦੀ ਜਾਨ ਲਈ ਜਾ ਸਕਦੀ ਹੈ। ਐਵੇਂ ਦਾ ਹੀ ਇੱਕ ਖੱਡਾ ਹੈਗਾ ਸਲਾਬਤਪੁਰੇ ਗੁਰਦੁਆਰਾ ਸਾਹਿਬ ਦੇ ਕੋਲੇ। ਉਹਦੇ 'ਚ ਮੈਂ ਅਕਸਰ ਹੀ ਕਈ ਵਾਰੀ ਲੰਘਦੇ ਟੱਪਦੇ ਨੇ ਦੇਖਿਆ ਵੀ ਜਿਹੜਾ ਅਣਜਾਣ ਬੰਦਾ ਉਹ ਇੱਕਦਮ ਜਦੋਂ ਉਖਲੀ ਆਉਂਦੀ ਹੈ ਬ੍ਰੇਕ ਮਾਰਦਾ ਤੇ ਪਿਛਲੀ ਗੱਡੀ ਉਹਦੇ ਵਿੱਚ ਠਾਹ ਦੇਣੇ ਵੱਜਦੀ ਹੈ। ਦੂਜੇ ਤੀਜੇ ਦਿਨ ਮੈਂ ਉੱਥੇ ਐਕਸੀਡੈਂਟ ਦੇਖਦਾ। ਖੈਰ, ਉਹਦੇ ਤੇ ਤਾਂ ਹੁਣ ਥੋੜ੍ਹੀ ਜਿਹੀ ਲੁੱਕ ਕਿਸੇ ਨੇ ਪਾਤੀ ਤੇ ਇਹ ਪਿਛਲੇ ਇੱਕ ਹਫ਼ਤੇ ਤੋਂ ਲਗਭਗ ਇਹ ਐਂ ਪਿਆ। ਇਹਦੇ